ਭਾਈ ਮਨੀ ਸਿੰਘ ਜੀ ਸਤਿਗੁਰੂ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਸੇਵਾ ਵਿੱਚ ਆਏ ਸਨ, ਬਾਲਕ ਰੂਪ ਵਿੱਚ ਸਨ। ਸਤਿਗੁਰੂ ਨੇ ਪੁੱਛਿਆ, ਨਾਂ ਕੀ ਹੈ? ਕਹਿੰਦੇ ਮਣੀ ਰਾਮ। ਤੇ ਧੰਨ ਗੁਰੂ ਹਰਰਾਏ ਸਾਹਿਬ ਜੀ ਕਹਿੰਦੇ, ਇਹ ਮਣੀਆਂ ਗੁਣੀਆਂ ਹੋਵੇਗਾ ਬੀਚ ਜਹਾਂ ਸਾਰੇ। ਇਹ ਜਿਹੜਾ ਮਣੀਆਂ ਹੈ ਨਾ, ਮਣੀ ਰਾਮ, ਇਹ ਬਹੁਤਾ ਵੱਡਾ ਗੁਣੀ ਹੋਵੇਗਾ। ਇਹ ਮਣੀ ਰਾਮ ਮਣੀ ਦੀ ਤਰ੍ਹਾਂ ਸੰਸਾਰ ਦੇ ਵਿੱਚ ਚਮਕੇਗਾ। ਭਾਈ ਮਨੀ ਸਿੰਘ ਜੀ ਦਾ ਹੱਥ ਜਿਹੜਾ ਸੀ ਨਾ ਅੱਡੇ ਤੇ ਰੱਖਿਆ ਤੇ ਜਲਾਦ ਨੇ ਟੋਕੇ ਦਾ ਵਾਰ ਗੁੱਟ ਤੇ ਕੀਤਾ। ਭਾਈ ਮਨੀ ਸਿੰਘ ਨੇ ਰੋਕਿਆ ਵੀ ਇਹ ਨਾ ਕਰ। ਕਹਿੰਦਾ ਕੀ ਗੱਲ ਹੈ, ਦਰਦ ਹੁੰਦੀ ਹੈ? ਭਾਈ ਸਾਹਿਬ ਕਹਿੰਦੇ ਨਹੀਂ, ਆਪਣੇ ਖਸਮ ਦਾ ਹੁਕਮ ਮੰਨ। ਉਹ ਕਹਿੰਦਾ ਖਸਮ ਦਾ ਹੀ ਹੁਕਮ ਮੰਨਦਾ ਪਿਆ। ਭਾਈ ਸਾਹਿਬ ਕਹਿੰਦੇ ਨਹੀਂ ਮੰਨਦਾ ਤੂੰ, ਤੇਰੇ ਖਸਮ ਦਾ ਹੁਕਮ ਹੈ ਬੰਦ ਬੰਦ ਜੁਦਾ ਕਰ ਦੰਦ, ਬੰਦ ਬੰਦ ਕੱਟਣਾ ਹੈ, ਤੇ ਤੂੰ ਗੁੱਟ ਵੱਢਦਾ ਪਿਆ। ਕਿੰਨੇ ਬੰਦ ਛੱਡ ਗਿਆ, ਕਿੰਨੇ ਜੋੜ ਨੇ ਇਸ ਹੱਥ ਦੇ ਵਿੱਚ, ਜਿੰਨੇ ਜੋੜ ਓਨੇ ਹੀ ਬੰਦ ਬਣਦੇ ਨੇ। ਇਸ ਕਰਕੇ ਇੱਕ ਉਂਗਲ ਦੇ ਤਿੰਨ ਤਿੰਨ ਟੋਟੇ ਕਰ, ਫੇਰ ਬੰਦ ਬੰਦ ਹੋਣਾ।